Jalandhar West ਦੇ ਲੋਕਾਂ ਲਈ ਅੱਜ ਦਾ ਦਿਨ ਅਹਿਮ ਰਹਿਣ ਵਾਲਾ ਹੈ। ਤਾਂ ਅੱਜ ਚੋਣਾਂ ਹੋ ਰਹੀਆਂ ਨੇ, ਤਿੰਨ ਗੁਣਾ ਮੁਕਾਬਲਾ ਦੇਖਣ ਨੂੰ ਮਿਲਦਾ ਹੈ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਜਪਾ ਦੇ ਵਿੱਚ। ਤਾਂ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਹਿੰਦਰ ਜੀ, ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਘਰੋਂ ਨਿਕਲੇ ਹੋ, ਵੋਟ ਪਾਉਣ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡਾ dainiksavera ਦਾ ਬਹੁਤ ਬਹੁਤ ਧੰਨਵਾਦ ਕਰਨਾ। ਅੱਜ ਮੈਂ ਵੋਟ ਪਾਉਣ ਲਈ ਆਇਆ, ਜਿਵੇਂ ਜਨਤਾ ਵੋਟ ਪਾਉਣ ਆ ਰਹੀ, ਮੈਂ ਵੀ ਆ ਰਿਹਾ ਔਰ ਕਾਫੀ ਉਤਸ਼ਾਹ ਨਾਲ ਲੋਕੀ ਵੋਟਾਂ ਪਾ ਰਹੇ ਨੇ ਔਰ ਸਾਫ਼ ਨਜ਼ਰ ਆ ਰਿਹਾ ਕਿ ਲੋਕਾਂ ਨੇ ਮਨ ਬਣਾਇਆ ਹੈ ਕਿ ਜੋ ਆਪਣੀ ਵੋਟ ਹੈ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਣੀ ਹੈ। ਔਰ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਕੰਮ ਕਰਾਉਣੇ ਹਨ, ਵਿਕਾਸ ਕਰਾਉਣਾ ਹੈ, ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦਾ ਵਿਧਾਇਕ ਹੀ ਕਰਾ ਸਕਦਾ ਹੈਗਾ। ਸੋ ਜਨਤਾ ਬਹੁਤ ਸਮਝਦਾਰ ਹੈਗੀ ਹੈ, ਇਸ ਕਰਕੇ ਸਾਫ਼ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਬਹੁਤ ਭਾਰੀ ਬਹੁਮਤ ਨਾਲ ਜਿੱਤੇਗੀ।
ਭਗਤ ਜੀ, ਵੋਟਿੰਗ ਪੋਲਿੰਗ ਸੈਂਟਰਾਂ ਦੇ ਉੱਤੇ ਲੋਕ ਬਹੁਤ ਘੱਟ ਨਜ਼ਰ ਆ ਰਹੇ ਨੇ ਅੱਜ, ਪੋਲਿੰਗ ਬਹੁਤ ਘੱਟ ਹੋ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਦੇਖਿਆ ਹੈਗਾ ਅੰਦਰ ਜਾ ਕੇ, ਦੇਖੋ ਕਿ ਹੁਣੇ ਹੀ ਜੋ ਹੈ 20%, 20% VOTING ਦੀ ਜੋ ਪੋਲਿੰਗ ਹੈਗੀ ਹੈ ਹੋ ਗਈ ਹੈ ਔਰ ਇਹ 2.5 ਘੰਟੇ ਹੋਏ ਨੇ, ਸਾਰਾ ਦਿਨ ਪਿਆ ਹੈਗਾ। ਸੋ ਮੈਨੂੰ ਲੱਗਦਾ ਕਿ ਇਹ VOTING ਪਿਛਲੇ ਸਾਲਾਂ ਨਾਲੋਂ, ਪਿਛਲੇ ਟਾਈਮ ਨਾਲੋਂ ਐਤਕੀ ਵੱਧ ਹੋਏਗੀ।
ਭਗਤ ਜੀ, ਕੋਈ ਰੋਡ ਮੈਪ ਤਿਆਰ ਕੀਤਾ ਗਿਆ ਹੈ? ਜੇਕਰ ਜਲੰਧਰ ਵੈਸਟ ਦੇ ਲੋਕ ਤੁਹਾਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਦੇ ਨੇ, ਚਰਚਾਵਾਂ ਇਹ ਵੀ ਨੇ ਕਿ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਹੋ ਸਕਦਾ ਕੋਈ ਮੰਤਰੀ ਪਦ ਵੀ ਮਿਲੇ, ਕੋਈ ਰੋਡ ਮੈਪ ਤਿਆਰ ਕੀਤਾ ਗਿਆ ਜਲੰਧਰ ਵੈਸਟ ਦੇ ਲੋਕਾਂ ਦੇ ਲਈ, ਇਲਾਕੇ ਦੇ ਲਈ?
ਦੇਖੋ, ਸਾਡਾ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰਦਾ ਆ ਰਿਹਾ ਔਰ ਮੈਂ ਵੀ ਤਕਰੀਬਨ 25-30 ਸਾਲ ਤੋਂ ਕੰਮ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ ਔਰ ਆਪਾਂ ਦੇ ਨਾਲ ਤਜਰਬਾ ਵੀ ਹੈਗਾ ਲੋਕਾਂ ਦੀ ਸੇਵਾ ਕਰਨ ਦਾ ਔਰ ਅਸੀਂ ਸੇਵਾ ਕਰਦੇ ਹੀ ਆਏ ਹਾਂ, ਅੱਗੋਂ ਵੀ ਕਰਾਂਗੇ। ਸੋ ਰੋਡ ਮੈਪ ਜੋ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਬੇਸਿਕ ਨੀਡਸ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਪੂਰਾ ਕੀਤਾ ਜਾਏਗਾ।
ਭਗਤ ਜੀ, ਬੇਸਿਕ ਸਮੱਸਿਆਵਾਂ ਜੋ ਹੈ ਨੇ ਉਹ ਤਾਂ ਹੈ, ਪਰ ਉਸ ਤੋਂ ਇਲਾਵਾ ਇੱਕ ਅਹਿਮ ਮੁੱਦਾ ਹੈ, ਇੱਕ ਦੜੇ ਸੱਟੇ ਦਾ ਅਤੇ ਇੱਕ ਦੜੇ ਸੱਟੇ ਦਾ, ਇੱਕ ਨਸ਼ੇ ਦਾ ਅਹਿਮ ਮੁੱਦਾ ਹੈ, ਇਸ ਨੂੰ ਕਿਵੇਂ ਦੇਖਦੇ ਹੋ?
Thank you sir, thank you.
ਦਾਅਵਾ ਹਰ ਇੱਕ ਦੇ ਵੱਲੋਂ ਕੀਤਾ ਜਾਂਦਾ ਹੈ, ਵਾਅਦਾ ਕੀਤਾ ਜਾਂਦਾ ਕਿ ਜੇਕਰ ਇਸ ਵਾਰ ਜਿੱਤ ਕੇ ਆਵਾਂਗੇ ਤਾਂ ਪਹਿਲ ਦੇ ਆਧਾਰ ਤੇ ਦੜੇ ਸੱਟੇ ਦੇ ਨਸ਼ੇ ਦੇ ਮੁੱਦੇ ਨੂੰ ਖਤਮ ਕਰਾਂਗੇ, ਪਰ ਉਹ ਖਤਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਹਰ ਬਿਮਾਰੀ ਦੀ ਜੜ੍ਹ ਹੈ ਉਹ ਨਸ਼ਾ ਹੈ। ਇਸ ਕਰਕੇ ਜੋ ਨਸ਼ਾ ਹੈ ਉਹਦੇ ਕਾਰਨ ਇਲਾਕੇ 'ਚ ਬੁਰਾਈ ਆਈ ਹੈ, ਕ੍ਰਾਈਮ ਵਧਿਆ ਨਸ਼ੇ ਦੇ ਨਾਲ। ਸੋ ਇਸ ਕਰਕੇ ਸਾਡਾ ਪਹਿਲਾ ਦਾ ਮੇਰਾ ਹੋਏਗਾ ਮਕਸਦ ਕਿ ਜੋ ਨਸ਼ਾ ਹੈ ਉਹਨੂੰ ਖਾਤਮਾ ਕੀਤਾ ਜਾਵੇ ਔਰ ਸਰਕਾਰ ਵੀ, ਮਾਨ ਸਾਹਿਬ, ਸੀਐਮ ਮਾਨ ਸਾਹਿਬ ਬਹੁਤ ਇਸ ਬਾਰੇ ਚਿੰਤਤ ਨੇ ਔਰ ਉਹ ਬਹੁਤ ਪ੍ਰਯਾਸ ਵੀ ਕਰ ਰਹੇ ਨੇ। ਉਹਨਾਂ ਨੇ ਵਾਅਦਾ ਕੀਤਾ ਮੈਂ ਪੰਜਾਬ ਉਹਨਾਂ ਨੇ ਨਸ਼ਾ ਮੁਕਤ ਕਰਨਾ ਹੈਗਾ ਔਰ ਇਸ ਕਰਕੇ ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਅਰੈਸਟ ਵੀ ਕੀਤਾ ਔਰ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਣਗੀਆਂ।
ਭਗਤ ਜੀ, ਵਿਰੋਧੀ ਪਾਰਟੀਆਂ ਦੇ ਵੱਲੋਂ, ਉਮੀਦਵਾਰਾਂ ਦੇ ਵੱਲੋਂ ਸਵਾਲ ਬਹੁਤ ਖੜ੍ਹੇ ਕੀਤੇ ਜਾ ਰਹੇ, ਕਹਿੰਦੇ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ, ਵੋਟਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰਾਤ ਵੀ ਕਿਤੇ ਟਰੱਕ ਫੜੇ ਆ, ਸੂਟ ਫੜੇ ਆ, ਰਾਸ਼ਨ ਫੜੇ ਆ।
ਜਦੋਂ ਆਦਮੀ ਹਾਰਦਾ ਹੈਗਾ ਨਾ ਤੇ ਫਿਰ ਉਹ ਵੀ ਡਰਾਮੇ ਕਰਦਾ ਹੈਗਾ। ਇਸ ਕਰਕੇ ਕਾਂਗਰਸ ਔਰ ਬੀਜੇਪੀ ਹਾਰ ਨਜ਼ਰ ਉਹਨਾਂ ਨੂੰ ਸਾਹਮਣੇ ਆ ਰਹੀ ਹੈ ਔਰ ਉਹ ਇੱਦਾਂ ਦੇ ਇਲਜ਼ਾਮ ਲਗਾ ਰਹੀ ਹੈਗੀ ਹੈ, ਪਰ ਲੋਕੀ ਸਾਰੇ ਸਮਝਦਾਰ ਨੇ, ਲੋਕਾਂ ਨੂੰ ਪਤਾ ਹੈਗਾ ਕਿ ਜੋ ਕਹਿ ਰਹੇ ਨੇ ਗਲਤ ਕਹਿ ਰਹੇ ਨੇ, ਝੂਠ ਕਹਿ ਰਹੇ ਨੇ। ਆਮ ਆਦਮੀ ਪਾਰਟੀ ਹਮੇਸ਼ਾ ਕੰਮਾਂ 'ਚ ਵਿਸ਼ਵਾਸ ਕਰਦੀ ਹੈ। ਅਸੀਂ ਕੰਮ ਕਰਾਏ ਨੇ, ਕੰਮਾਂ ਦੇ ਆਧਾਰ ਦੇ ਉੱਪਰ ਵੋਟਾਂ ਲੋਕਾਂ ਕੋਲ ਮੰਗ ਰਹੇ ਹੈਗੇ ਹਾਂ।
ਭਗਤ ਜੀ, ਜਲੰਧਰ ਵੈਸਟ ਦੇ ਲੋਕ ਹਰ ਵਾਰ ਆਪਣਾ ਉਮੀਦਵਾਰ ਚੁਣਦੇ ਨੇ, ਜੇਕਰ ਆਮ ਚੋਣਾਂ ਤੋਂ ਪਹਿਲੇ ਦੀ ਗੱਲ ਕਰੀਏ ਤਾਂ ਬਾਈ ਇਲੈਕਸ਼ਨ ਆਈ ਲੋਕ ਸਭਾ ਦੇ, ਫਿਰ ਆਮ ਚੋਣਾਂ ਆ ਗਈਆਂ, ਹੁਣ ਫਿਰ ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਈ ਅਸੈਂਬਲੀ ਦੀ, ਤਾਂ ਲੋਕ ਆਪਣੇ ਆਪ ਨੂੰ ਕਿਤੇ ਠੱਗੇ ਮਹਿਸੂਸ ਤਾਂ ਨਹੀਂ ਕਰਦੇ ਵੀ ਅਸੀਂ ਵੋਟ ਤਾਂ ਪਾਇਆ ਨੇ, ਪਰ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹ ਪਾਰਟੀ ਬਦਲ ਕੇ ਦੂਜੇ ਪਾਸੇ ਹੁੰਦੇ ਨੇ, ਚੋਣਾਂ ਫਿਰ ਆ ਜਾਂਦੀਆਂ ਨੇ?
ਨਹੀਂ, ਦੇਖੋ, ਇਹ ਜੋ ਵੀ ਹੋਇਆ ਗਲਤ ਹੋਇਆ ਹੈਗਾ। ਇਹ ਲੋਕਾਂ ਨੂੰ ਵੋਟ ਜਿਹੜਾ ਪਾਉਣਾ ਚਾਹੀਦਾ ਆਪਣਾ, ਲੋਕਾਂ ਨੂੰ ਚਾਹੀਦਾ ਵੋਟ ਆਪਣਾ, ਜਿਹਨੇ ਤੁਹਾਨੂੰ ਜਿਤਾਇਆ ਹੈਗਾ ਉਹਨੇ 5 ਸਾਲ ਬਾਅਦ ਜਿਤਾਇਆ ਹੈਗਾ, ਤੁਸੀਂ ਉਹਨੂੰ ਧੋਖਾ ਨਾ ਕਰੋ। ਜਿਸ ਕਰਕੇ ਜਿਹੜੇ ਧੋਖਾ ਦਿੰਦੇ ਨੇ ਉਹ ਲੋਕੀ ਹੁਣ ਉਹਨਾਂ ਦੇ ਨਾਲ ਨਹੀਂ ਹੈਗੇ। ਅੱਜ ਸਾਰੇ ਲੋਕੀ ਮਹਿਸੂਸ ਕਰ ਰਹੇ ਨੇ ਕਿ ਇਹਨਾਂ ਨੇ ਜੋ ਕੀਤਾ ਗਲਤ ਕੀਤਾ। ਅਸੀਂ 5 ਸਾਲ ਬਾਅਦ ਵੋਟ ਪਾਈ, ਇਹਨਾਂ ਨੇ ਮਤਲਬ ਕਿ ਲਗਾਤੇ ਗਏ ਨੇ, 2 ਸਾਲ ਬਾਅਦ ਅਸਤੀਫਾ ਦੇ ਗਿਆ ਤੇ ਲੋਕਾਂ ਨੇ ਨਕਾਰ ਦਿੱਤਾ ਹੈਗਾ, ਹੁਣ ਕੋਈ ਵੋਟ ਨਹੀਂ ਪਾ ਰਹੀ ਉਹਨੂੰ।
ਭਗਤ ਜੀ, ਆਖਰੀ ਸਵਾਲ ਹੈ, ਜੋ ਲੋਕ ਹਜੇ ਵੀ ਘਰੋਂ ਵੋਟ ਪਾਉਣ ਨਹੀਂ ਨਿਕਲੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟਰਾਂ ਨੂੰ?
ਮੈਂ ਸਭ ਨੂੰ ਅਪੀਲ ਕਰਾਂਗਾ, ਸਾਰੀ ਜਨਤਾ ਨੂੰ, ਕਿ ਸਾਨੂੰ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਵੱਡਾ ਇੱਕ ਅਧਿਕਾਰ ਦਿੱਤਾ ਹੈ ਵੋਟ ਪਾਉਣ ਦਾ, ਅਸੀਂ ਇਸ ਵੋਟ ਦੇ ਨਾਲ ਰਾਜ ਬਦਲ ਸਕਦੇ ਹਾਂ। ਇਸ ਵੋਟ ਦੇ ਨਾਲ ਅਸੀਂ ਆਪਣਾ ਕਾਉਂਸਲਰ, MLA, MP ਬਣਾ ਸਕਦੇ ਹਾਂ। ਇਸ ਕਰਕੇ ਵੋਟ ਸੋਚ ਸਮਝ ਕੇ ਪਾਓ ਤਾਂ ਕਿ ਤੁਹਾਡਾ ਐਸੇ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਤੁਹਾਨੂੰ ਕੱਲ੍ਹ ਨੂੰ ਤੁਹਾਡਾ ਵਿਕਾਸ ਕਰਾ ਸਕੇ। ਔਰ ਸਾਫ਼ ਨਜ਼ਰ ਆ ਰਿਹਾ ਕਿ ਜੋ ਆਮ ਆਦਮੀ ਪਾਰਟੀ ਹੈ ਉਹਦੇ ਉਮੀਦਵਾਰ ਨੂੰ ਲੋਕੀ ਜਿਤਾਉਣ ਜਾ ਰਹੇ ਨੇ ਤਾਂ ਕਿ ਉਹ ਆਪਣੇ ਕੰਮ ਕਰਾ ਸਕਣ। ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਇਹ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat, ਜੋ ਵੋਟਰਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆਏ ਨੇ ਕਿ ਵੋਟ ਦੀ ਵਰਤੋਂ ਹੈ ਜਿਹੜੀ ਕਿ ਜ਼ਰੂਰ ਕਰੋ, ਘਰੋਂ ਬਾਹਰ ਨਿਕਲੋ, ਵੋਟ ਪਾਉਣ ਦੇ ਲਈ ਜ਼ਰੂਰ ਘਰੋਂ ਬਾਹਰ ਨਿਕਲੋ, ਵੋਟ ਜ਼ਰੂਰ ਪਾਓ, ਚਾਹੇ ਜਿਹਨੂੰ ਮਰਜ਼ੀ ਪਾਓ। ਔਰ ਨਾਲ ਦੀ ਨਾਲ ਜਲੰਧਰ ਜੇਕਰ ਗੱਲ ਕਰੀਏ ਤਾਂ jalandharwest ਦੇ ਵਿੱਚ ਚਾਹੇ ਉਹ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਜਾਂ ਫਿਰ ਦੜੇ ਸੱਟੇ ਨੂੰ ਲੈ ਕੇ ਗੱਲ ਕਰੀਏ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੁਣ ਲੋਕ ਮੇਰੇ ਤੇ ਵਿਸ਼ਵਾਸ ਜਤਾਉਣਗੇ ਤਾਂ ਇਸ ਵਾਰ ਪਹਿਲ ਦੇ ਆਧਾਰ ਤੇ ਨਸ਼ੇ ਦਾ ਮੁੱਦਾ ਜਿਹੜਾ ਕਿ ਉਹ ਖਤਮ ਕੀਤਾ ਜਾਵੇਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Jalandhar।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।